ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ 1000 ਦਾ ਖਰਚਾ ਲਾ ਕੇ ਕੀਤਾ 4000 ਦਾ ਸੂਟ ਤਿਆਰ। ਬਹੁਤ ਹੀ ਸੋਹਣਾ ਸੂਟ ਆ, ਜਿਹਦੇ ਉੱਤੇ ਬਹੁਤ ਹੀ ਸੋਹਣੀ ਕਢਾਈ ਕੀਤੀ ਗਈ ਆ, ਮਸ਼ੀਨੀ ਕਢਾਈ ਕੀਤੀ ਗਈ ਆ, ਹੈਂਡ ਟੱਚ ਦਿੱਤਾ ਗਿਆ, ਆਰੀ ਵਰਕ ਹੋਇਆ ਉਹਦੇ ਉੱਤੇ। ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗਾ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਅਸੀਂ ਇਸ ਵੀਡੀਓ ਦੇ ਉੱਤੇ ਤੁਹਾਨੂੰ ਸੂਟ ਦਿਖਾਵਾਂਗੇ ਉਹ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਕਰਿਓ, ਕਿਉਂਕਿ ਜੇਕਰ ਤੁਸੀਂ ਸਬਸਕ੍ਰਾਈਬ ਕਰੋਗੇ, ਬੈਲ ਆਈਕਨ ਨੂੰ ਦੱਬੋਗੇ ਨਾ, ਸਾਡੀ ਵੀਡੀਓ ਦਾ ਤੁਰੰਤ ਨੋਟੀਫਿਕੇਸ਼ਨ ਤੁਹਾਡੇ ਚੈਨਲ ਤੇ ਪਹੁੰਚੇਗਾ ਤੇ ਤੁਹਾਨੂੰ ਨਵੇਂ-ਨਵੇਂ ਕਢਾਈ ਵਾਲੇ ਸੂਟਾਂ ਦੀ ਵੀਡੀਓ ਦੇਖਣ ਨੂੰ ਮਿਲੂਗੀ। ਤੇ ਸਿਲਾਈ ਸੰਬੰਧੀ ਵੀ ਅਸੀਂ ਜਾਣਕਾਰੀ ਉੱਤੇ ਵੀਡੀਓ ਬਣਾਉਂਦੇ ਹਾਂ, ਉਸ ਬਾਰੇ ਵੀ ਤੁਸੀਂ ਜਾਣ ਸਕੋਗੇ। ਤੇ ਚਲੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ 1000 ਦਾ ਖਰਚਾ ਲਾ ਕੇ ਕਿੱਦਾਂ ਕੀਤਾ 4000 ਦਾ ਸੂਟ ਤਿਆਰ।
ਲਓ ਜੀ, ਸੂਟ ਨੂੰ ਫਰੇਮ ਵਿੱਚ ਲਾ ਲਿੱਤਾ ਗਿਆ ਤੇ ਇਹਦੇ ਉੱਤੇ ਹੁਣ ਮਸ਼ੀਨੀ ਕਢਾਈ ਕੀਤੀ ਜਾਊਗੀ ਤੇ ਤੁਹਾਨੂੰ ਫਿਰ ਆਪਾਂ ਅੱਗੇ ਦਿਖਾਉਂਦੇ ਹਾਂ ਜਦੋਂ ਮਸ਼ੀਨੀ ਵਰਕ ਹੋ ਗਿਆ ਇਹਦੇ ਉੱਤੇ। ਤੇ ਸੂਟ ਉੱਤੇ ਸਾਰੀ ਗੋਲਡਨ ਜਰੀ ਦੀ ਕਢਾਈ ਕੀਤੀ ਜਾਊਗੀ ਤੇ ਤੁਸੀਂ ਦੇਖ ਸਕਦੇ ਹੋ ਗੋਲਡਨ ਜਰੀ ਦੀ ਕਢਾਈ ਕੀਤੀ ਜਾ ਰਹੀ ਆ, ਪੱਤੀ ਦੀ ਕਢਾਈ ਕੀਤੀ ਜਾ ਰਹੀ ਆ ਤੇ ਬਹੁਤ ਹੀ ਸੋਹਣਾ ਤੇ Unique Design ਆ ਇਹ। ਇਹਨੂੰ ਬੁਟੀਕ ਸਟਾਈਲ ਸੂਟ ਬਣਾਇਆ ਜਾਊਗਾ। ਤੁਸੀਂ ਵੀਡੀਓ ਨਾਲ ਬਣੇ ਰਹੋ, ਸਾਰਾ ਤੁਹਾਨੂੰ ਦਿਖਾਵਾਂਗੇ। ਸੂਟ ਸਿਲਾਈ ਕਰਕੇ ਅਮਨ ਤੁਹਾਨੂੰ ਪਾ ਕੇ ਵੀ ਦਿਖਾਉਣਗੇ, ਤੁਸੀਂ ਵੀਡੀਓ ਸਕਿੱਪ ਨਾ ਕਰਿਓ ਬਸ। ਆਹ ਲਓ ਜੀ, ਇਹਦੇ ਉੱਤੇ ਮਸ਼ੀਨੀ ਵਰਕ ਹੋ ਚੁੱਕਿਆ ਤੇ ਹੁਣ ਇਹਨੂੰ ਅੱਡੇ ਵਿੱਚ ਲਾ ਕੇ ਇਹਦੇ ਉੱਤੇ ਆਰੀ ਵਰਕ ਕੀਤਾ ਜਾਊਗਾ, ਜਿਵੇਂ ਆਪਣਾ ਸਿੱਪੀ ਮੋਤੀ ਵਗੈਰਾ ਇਹਦੇ ਉੱਤੇ ਲਾਏ ਜਾਣਗੇ। ਤੇ ਐਂ ਦੇਖੋ ਵੀ ਅਖੀਰ ਤੱਕ ਬਹੁਤ ਹੀ ਸੋਹਣਾ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋ ਜਾਊਗਾ ਇਹ। ਲਓ ਜੀ, ਸੂਟ ਨੂੰ ਅੱਡੇ ਵਿੱਚ ਜੜ ਕੇ ਅਮਨ ਇਹਦੇ ਉੱਤੇ ਆਰੀ ਵਰਕ ਕਰ ਰਹੇ ਨੇ, ਜਿਵੇਂ ਮੈਂ ਤੁਹਾਨੂੰ ਆਖਿਆ ਸੀਗਾ। ਦੇਖੋ ਤੁਹਾਡੇ ਸਾਹਮਣੇ ਗਲਾ ਸਿੱਪੀਆਂ ਦਾ ਤਿਆਰ ਕੀਤਾ ਗਿਆ ਤੇ ਇਹਦੇ ਵਿੱਚ ਮੋਤੀ ਸਿੱਪੀ ਲਾਏ ਜਾਣਗੇ ਤੇ ਜਿਵੇਂ ਉਹ ਦੇਖੋ ਡੱਬੇ ਦੇ ਵਿੱਚ ਪਏ ਨੇ ਤੇ ਬਹੁਤ ਹੀ ਸੋਹਣਾ ਵਰਕ ਹੋਊਗਾ। ਤੁਸੀਂ ਸਾਰਾ ਦੇਖਿਓ, ਤੁਹਾਨੂੰ ਅਖੀਰ ਤੱਕ ਦਿਖਾਵਾਂਗੇ ਆਪਾਂ ਜਦੋਂ ਸੂਟ ਸਿਲਾਈ ਹੋ ਗਿਆ ਤੇ ਅਮਨ ਤੁਹਾਨੂੰ ਪਾ ਕੇ ਦਿਖਾਉਣਗੇ। ਸੂਟ ਸਿਲਾਈ ਕਰ ਲਿੱਤਾ ਗਿਆ ਜੀ, ਤੁਹਾਡੇ ਸਾਹਮਣੇ ਅਮਨ ਤੁਹਾਨੂੰ ਦਿਖਾ ਰਹੇ ਨੇ ਤੇ ਦੇਖੋ ਕਿੰਨਾ ਸੋਹਣਾ Unique Design ਬਣ ਕੇ ਤਿਆਰ ਹੋਇਆ। ਤੇ ਇਹਦੇ ਉੱਤੇ ਬਸ ਥੋੜ੍ਹਾ ਮੋਟਾ ਕੰਮ ਰਹਿੰਦਾ, ਜਿਵੇਂ ਤਰਪਾਈ ਵਗੈਰਾ, ਉਸ ਤੋਂ ਬਾਅਦ ਇਹ ਪਾਉਣ ਦੇ ਕਾਬਲ ਹੋ ਜਾਊਗਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ।
ਆਹ ਦੇਖੋ ਜੀ, ਆਹ ਸੂਟ ਆ ਜਿਹਦੇ ਬਾਰੇ ਆਪਾਂ ਤੁਹਾਨੂੰ ਪੋਸਟਰ ਉੱਤੇ ਲਿਖਿਆ, ਜਿਸ ਦੇ ਉੱਤੇ ਆਪਣਾ ਜਿਵੇਂ 1000 ਦਾ ਖਰਚਾ ਲੱਗ ਗਿਆ, 4000 ਦਾ ਸੂਟ ਤਿਆਰ ਹੋ ਗਿਆ। ਬਹੁਤ ਸੋਹਣਾ ਵਰਕ ਹੋਇਆ ਇਹਦੇ ਉੱਤੇ ਤੇ ਇਹਦੇ ਉੱਤੇ ਆਪਣਾ ਮਸ਼ੀਨੀ ਕਢਾਈ ਵੀ ਹੈ ਤੇ ਹੈਂਡ ਵਰਕ ਦਾ ਟੱਚ ਵੀ ਦਿੱਤਾ ਗਿਆ। ਇਹਦੇ ਉੱਤੇ ਮੋਤੀ ਸਿੱਪੀ ਲਾਏ ਗਏ ਨੇ ਤੇ ਆਹ ਇਹਦੀ ਚੁੰਨੀ ਤਿਆਰ ਕੀਤੀ ਗਈ ਆ। ਚੁੰਨੀ ਤੇ ਗੋਟਾ ਲਾਇਆ ਗਿਆ ਤੇ ਸੂਟ ਤੇ ਵੀ ਗੋਟਾ ਲਾਇਆ ਗਿਆ। ਇਹ ਤਰੀਕੇ ਨਾਲ ਦੋਨਾਂ ਦੀ ਮੈਚਿੰਗ ਕੀਤੀ ਗਈ ਆ। ਵੈਸੇ ਉਹ ਤਾਂ ਚੁੰਨੀ ਤਾਂ ਪਿਸਤਾ ਕਲਰ ਦੀ ਆ ਇਹ। ਬਹੁਤ ਸੋਹਣਾ ਕੰਬੀਨੇਸ਼ਨ ਆ ਸੂਟ ਦਾ।
ਤੁਸੀਂ ਦੇਖ ਸਕਦੇ ਹੋ, ਕਿਸੇ ਭੈਣ ਨੇ ਨਾ ਇੱਦਾਂ ਦਾ ਸੂਟ ਤਿਆਰ ਕਰਵਾਉਣਾ ਹੋਵੇ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਬਹੁਤ ਵਧੀਆ ਸੂਟ ਤਿਆਰ ਹੋਇਆ ਇਹ। ਕੱਲ੍ਹ ਇਹ ਪ੍ਰੋਗਰਾਮ 'ਤੇ ਪਾ ਕੇ ਗਏ ਸੀਗੇ ਅਤੇ ਉੱਥੇ ਬਹੁਤ ਭੈਣਾਂ ਨੇ ਤਾਰੀਫ ਕਰੀ ਹੈ ਇਹ ਸੂਟ ਦੀ ਅਤੇ ਬਹੁਤ ਹੀ ਸੋਹਣਾ ਸੂਟ ਹੈ ਇਹ। ਤੁਸੀਂ ਦੇਖ ਸਕਦੇ ਹੋ ਨਾ ਕਲਰ ਦੇ ਉੱਤੇ ਕਢਾਈ ਦਾ ਕਿੰਨਾ ਸੋਹਣਾ ਕੰਬੀਨੇਸ਼ਨ ਆ। ਗੋਲਡ ਕਲਰ ਦੀ ਕਢਾਈ ਕੀਤੀ ਗਈ ਹੈ ਜਰੀ ਨਾਲ ਅਤੇ ਬਾਕੀ ਉੱਤੇ ਹੈਂਡ ਟੱਚ ਦਿੱਤਾ ਗਿਆ, ਆਰੀ ਵਰਕ ਵੀ ਕੀਤਾ ਗਿਆ, ਮੋਤੀ ਸਿੱਪੀ ਲਾਏ ਗਏ ਨੇ। ਹਾਂ, ਆਹ ਤੁਸੀਂ ਦੇਖ ਸਕਦੇ ਹੋ ਨਾ ਗਲੇ 'ਤੇ ਸਿੱਪੀ ਲੱਗੇ ਹੋਏ ਨੇ, ਗਲੇ ਉੱਤੇ ਸਿੱਪੀ ਲਾਏ ਗਏ ਨੇ ਆਰੀ ਵਰਕ ਦੇ ਨਾਲ। ਅਤੇ ਇਸ ਬਾਰੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਹੈ ਨਾ ਇਹ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਬਹੁਤ ਸੋਹਣੀ ਕਢਾਈ ਕੀਤੀ ਗਈ ਹੈ ਇਹਦੇ ਉੱਤੇ। ਆਹ ਤੁਹਾਨੂੰ ਦਿਖਾ ਦਿੰਦੇ ਹਾਂ, ਜਿਵੇਂ ਬਾਂਹ ਦੇ ਉੱਤੇ ਹੈ ਨਾ ਮੋਤੀ ਲਾਏ ਗਏ ਨੇ, ਇਹ ਆਰੀ ਵਰਕ ਨਾਲ ਲਗਾਏ ਗਏ ਨੇ। ਆਹ ਦੇਖੋ ਫੁੱਲਾਂ ਦੇ ਉੱਤੇ। ਕਿਸੇ ਵੀ ਭੈਣ ਨੇ ਤਿਆਰ ਕਰਵਾਉਣਾ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਇਸ ਸੂਟ ਦਾ ਨਾ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਸਾਡੇ ਨਾਲ। ਜਿਹੜਾ WhatsApp number add ਕਰਦੇ ਆ, ਉਹਦੇ 'ਤੇ ਤੁਸੀਂ ਗੱਲ ਕਰ ਸਕਦੇ ਹੋ, WhatsApp calling.
ਹਾਂਜੀ, ਤੁਸੀਂ ਵੀਡੀਓ ਦੇਖੀ, ਤੁਹਾਨੂੰ ਸੂਟ ਕਿੱਦਾਂ ਲੱਗਿਆ, ਕਢਾਈ ਕਿੱਦਾਂ ਲੱਗੀ ਤੇ ਉੱਤੇ ਜਿਹੜਾ ਹੈਂਡ ਟੱਚ ਦਿੱਤਾ ਉਹ ਕਿੱਦਾਂ ਲੱਗਿਆ। ਜੇਕਰ ਕਿਸੇ ਭੈਣ ਨੇ ਇਦਾਂ ਦਾ ਵਰਕ ਕਰਵਾਉਣਾ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਤੇ WhatsApp calling ਵੀ ਕਰ ਸਕਦੇ ਹੋ। ਅਸੀਂ ਆਪਦਾ ਨੰਬਰ ਦਿੰਦੇ ਹੁੰਦੇ ਹਾਂ ਨਾ, ਅਸੀਂ ਤੁਹਾਨੂੰ ਅਜਿਹਾ ਵਰਕ ਕਰਕੇ ਦੇ ਦਾਂਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਤੇ ਚਲੋ ਹੁਣ ਆਪਾਂ ਵਿਦਾ ਲੈਂਦੇ ਹਾਂ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।